ਰੈਸਟੋਰੈਂਟ ਹੈ, ਉਹਦੇ ਵੱਲੋਂ ਜਿਹੜੀ ਇਸ ਇਲੀਗਲ ਤਰੀਕੇ ਨਾਲ ਜਿਹੜੀ ਕ੍ਰੋਸਿੰਗ ਹੈ ਉਹ ਬਣਾਈ ਜਾ ਰਹੀ। ਸਰਕਾਰ ਦਾਅਵੇ ਕਰਦੀ ਕਿ ਜਿਹੜੇ ਪਲਾਂਟੇਸ਼ਨ ਵੱਧ ਤੋਂ ਵੱਧ ਲਗਾਈ ਜਾਵੇ, ਇੱਥੇ ਗਮਲੇ ਤਾਂ ਸਾਰੇ ਪੱਟਤੇ ਜੀ।
ਆਹ ਰਸਤਾ ਵਾ ਇੱਥੋਂ, ਇੱਥੇ ਇੰਨਾ, ਇੱਥੇ ਆਊਟ ਹੈ। ਆ ਵਿਚਾਲੇ ਰਸਤੇ ਦੀ ਕੀ ਲੋੜ ਹੈ?
ਲੱਗਦਾ ਕਰਪਸ਼ਨ ਦੀ ਬੋ ਹੋ ਗਈ ਇਸ ਰੋਡ ਦੇ ਉੱਪਰ।
ਇੱਥੇ ਵਿੱਚ ਹੈ ਹੀ ਇਹਦੇ ਵਿੱਚ। ਇਸ ਬੰਦੇ ਨਾਲ ਜਿਹੜਾ ਦੁਕਾਨਦਾਰ ਦਾ ਮਾਲਕ ਹੈ, ਇਹ ਤੋਂ ਮੋਟਾ ਪੈਸਾ ਲੈ ਕੇ ਇਹਨੂੰ ਇਹ ਜਗ੍ਹਾ ਨਾਲ ਉਹਨਾਂ ਵਾਅਦਾ ਕੀਤਾ ਜਗ੍ਹਾ ਦੇਵਾਂਗੇ।
ਕਿਹਾ ਜਾ ਰਿਹਾ ਕਾਫੀ ਲੋਕ ਲੜਕੀਆਂ ਲੰਘਦੀਆਂ ਕਿਤੇ ਨਾ ਕਿਤੇ, ਉਹ ਵੀ ਪਰੇਸ਼ਾਨ ਹੁੰਦੀਆਂ, ਲੰਘ ਨਹੀਂ ਸਕਦੀਆਂ ਧੀਆਂ ਭੈਣਾਂ।
ਬਹੁਤ ਜ਼ਿਆਦਾ। ਜਦੋਂ ਤੁਹਾਡੀ ਗੱਡੀ ਇੱਥੇ ਮੂਹਰੇ ਖੜੀ ਹੋ ਗਈ, ਵਿੱਚ ਸ਼ਰਾਬ ਪੀਓਗੇ, ਹੱਲਾ ਕਰੋਗੇ, ਰੌਲਾ ਪਾਓਗੇ, ਤਾਂ ਲੜਕੀਆਂ ਤਾਂ ਆਣੀ ਹੀ ਨਹੀਂ। ਮਹੱਲੇ ਵਾਲੇ ਇੱਥੇ ਬੂਟੇ ਲਾਉਂਦੇ ਆ, ਇਹ ਮਹੀਨੇ ਦੋ ਮਹੀਨੇ ਬਾਅਦ ਆਉਂਦੇ ਆ, ਬੂਟੇ ਤੋੜ ਜਾਂਦੇ ਆ। ਪਰ ਪੈਸਾ ਬਹੁਤ ਵੱਡਾ, ਪੈਸੇ ਦੀ ਤਾਕਤ ਬਹੁਤ ਵੱਡੀ ਹੈ। ਮੈਂ ਸਮਝਦਾ ਪੈਸੇ ਦੀ ਤਾਕਤ ਬਹੁਤ ਵੱਡੀ ਹੈ। ਤੁਹਾਡਾ ਕਾਨੂੰਨ ਕਾਨੂੰਨ ਕੁਝ ਨਹੀਂ, ਪੈਸਾ।
ਅੱਛਾ, ਕਾਨੂੰਨ ਦਾ ਫਿਰ ਖੋਫ ਰਿਹਾ ਹੀ ਨਹੀਂ ਜੀ ਇਹਨਾਂ ਵਿੱਚ।
ਕੋਈ ਖੌਫ ਨਹੀਂ।
ਉਧਰ ਐਕਸਿਟ ਪੁਆਇੰਟ ਹੈਗਾ, ਉਧਰ ਫਿਰ ਦੇਣ ਦੀ ਕੀ ਲੋੜ ਪਈ ਇਹਨਾਂ ਨੂੰ?
ਪੈਸਾ ਚੜ ਗਿਆ ਨਾ ਜੀ, ਪੈਸਾ ਚੜ ਗਿਆ।
ਸਿੱਧੇ ਤੌਰ ਤੇ ਜਿਹੜੀ ਪ੍ਰਸ਼ਾਸਨ ਨੂੰ ਜਿਹੜੀ ਚੇਤਾਵਨੀ ਹੈ ਗਲਾਡਾ ਨੂੰ, ਉਹ ਵੀ ਦਿੱਤੀ ਹੈ। ਚੰਡੀਗੜ੍ਹ ਰੋਡ ਦੇ ਉੱਪਰ ਬਿਲਕੁਲ ਇਲੀਗਲ ਤਰੀਕੇ ਦੇ ਨਾਲ ਜਿਹੜੀ ਕ੍ਰੋਸਿੰਗ ਹੈ ਉਹ ਬਣਾਈ ਜਾ ਰਹੀ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਇਲਾਕੇ ਦੇ ਵਾਸੀ ਜਿਹੜੇ ਲੋਕ ਨੇ ਉਹ ਬਿਲਕੁਲ ਜਿਹੜਾ ਰੋਸ ਆ ਜਤਾ ਰਹੇ ਨੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜੇ ਗੱਲ ਕਰੀਏ ਤਾਂ ਇੱਕ ਨਿੱਜੀ ਵੈਜੀਟੇਬਲ ਜਿਹੜਾ ਰੈਸਟੋਰੈਂਟ ਹੈ, ਉਹਦੇ ਵੱਲੋਂ ਜਿਹੜੀ ਇਸ ਇਲੀਗਲ ਤਰੀਕੇ ਨਾਲ ਜਿਹੜੀ ਕ੍ਰੋਸਿੰਗ ਹੈ ਉਹ ਬਣਾਈ ਜਾ ਰਹੀ ਹੈ। ਸੋ ਇੱਕ ਪਾਸੇ ਸਰਕਾਰ ਦੇ ਵੱਲੋਂ ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਕਿ ਜਿਹੜੇ ਰੁੱਖ ਵੱਧ ਤੋਂ ਵੱਧ ਲਗਾਏ ਜਾਣ, ਸੋ ਦੂਸਰੇ ਪਾਸੇ ਇਸ ਰੋਡ ਦੇ ਉੱਪਰ ਕ੍ਰੋਸਿੰਗ ਬਣਾਉਣ ਦੇ ਲਈ ਜਿਹੜੇ ਸਾਰੇ ਰੁੱਖ ਹੈ ਉਹ ਕੱਟ ਦਿੱਤੇ ਜਾਂਦੇ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਜਿਹੜੇ ਲੋਕਾਂ ਦੇ ਵਿੱਚ ਜਿਹੜਾ ਵਿਰੋਧ ਹੈ ਜਤਾਇਆ ਜਾ ਰਿਹਾ, ਸੋ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰ ਲੈਣਾ ਹੈ। ਸੋ ਬਿਲਕੁਲ ਇਲੀਗਲ ਤਰੀਕੇ ਨਾਲ ਜਿਹੜੀ ਕ੍ਰੋਸਿੰਗ ਹੈ ਉਹ ਬਣਾਈ ਜਾ ਰਹੀ ਤੇ ਇਲਾਕੇ ਦੇ ਲੋਕਾਂ ਦੇ ਵੱਲੋਂ ਜਿਹੜੀ ਬਿਲਕੁਲ ਜੇ ਗੱਲ ਕਰੀਏ ਤਾਂ ਰੋਸ਼ ਹੈ ਉਹ ਜਤਾਇਆ ਜਾ ਰਿਹਾ। ਸੋ ਬਿਲਕੁਲ ਜੈਨ ਸਾਹਿਬ ਸਾਡੇ ਨਾਲ ਗੱਲਬਾਤ ਉਹ ਕਰ ਰਹੇ ਨੇ। ਜੈਨ ਸਾਹਿਬ, ਕਿਸ ਤਰੀਕੇ ਨਾਲ ਇਲੀਗਲ ਤਰੀਕੇ ਜਿਹੜੀ ਰੋਡ ਹੈ ਕ੍ਰੋਸਿੰਗ ਕੀਤੀ ਜਾ ਰਹੀ ਹੈ? ਇੱਕ ਪਾਸੇ ਸਰਕਾਰ ਦਾਅਵੇ ਕਰਦੀ ਕਿ ਜਿਹੜੇ ਪਲਾਂਟੇਸ਼ਨ ਵੱਧ ਤੋਂ ਵੱਧ ਲਗਾਈ ਜਾਵੇ, ਇੱਥੇ ਗਮਲੇ ਤਾਂ ਸਾਰੇ ਪੱਟਤੇ ਜੀ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਸਰਕਾਰ ਵੱਲੋਂ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਅਸੀਂ ਤਿੰਨ ਚਾਰ ਵਾਰ ਇੱਥੇ ਦਰਖਤ ਲਾ ਚੁੱਕੇ ਹਾਂ, ਬੰਦ ਕਰ ਚੁੱਕੇ ਹਾਂ। ਇਹ ਫੇਰ ਪੰਜ ਸੱਤ ਬੰਦੇ ਆਉਂਦੇ ਆ, ਖੋਲ ਕੇ ਚਲੇ ਜਾਂਦੇ ਆ। ਰੀਜਨ ਕੀ ਹੈ ਕਿ ਇਹਦੇ ਵਿੱਚ ਬਹੁਤ ਵੱਡਾ ਪੈਸਾ ਇਨਵੋਲਵ ਹੈ। ਜਿਹੜਾ ਪਹਿਲੇ ਸੀਏ ਸਾਹਿਬ ਸੀ ਉਰੇ, ਉਹਨਾਂ ਨੂੰ ਸਾਰੀ ਗੱਲ ਦਾ ਪਤਾ ਸੀਗਾ, ਉਹਨਾਂ ਦੀ ਅਗਲੇ ਦਿਨ ਹੀ ਬਦਲੀ ਹੋਈ, ਚਲੇ ਗਏ, ਕਿਉਂਕਿ ਇਹਦੇ ਵਿੱਚ ਸਾਰੇ ਬੰਦੇ ਉੱਪਰਲੇ ਲੈਵਲ ਦੇ ਅਫਸਰ ਰਲੇ ਹੋਏ ਨੇ। ਮੈਂ ਇਦਾਂ ਨਹੀਂ ਕਹਿ ਰਿਹਾ, ਕਿਉਂਕਿ ਨਹੀਂ ਤਾਂ ਆਹ ਰਸਤਾ ਵਾ ਇੱਥੋਂ, ਇੱਥੇ ਇੰਨਾ, ਇੱਥੇ ਆਊਟ ਹੈ। ਆ ਵਿਚਾਲੇ ਰਸਤੇ ਦੀ ਕੀ ਲੋੜ ਹੈ?
ਸੋ ਬਿਲਕੁਲ ਜੈਨ ਸਾਹਿਬ ਦਾ ਇਹ ਕਹਿਣਾ ਕਿ ਇਸ ਜਗ੍ਹਾ ਦੇ ਉੱਪਰ ਕਿਤੇ ਨਾ ਕਿਤੇ ਜਿਹੜੀ ਕਰਪਸ਼ਨ ਦੀ ਬੂ ਹੈ ਉਹ ਪਾਈ ਜਾ ਰਹੀ। ਸੋ ਬਿਲਕੁਲ ਸਿੱਧੇ ਤੌਰ ਤੇ ਜੇ ਗੱਲ ਕਰੀਏ ਤਾਂ ਆਮ ਲੋਕ ਜਿਹੜੇ ਇਲਾਕਾ ਨਿਵਾਸੀ ਨੇ ਉਹ ਵੀ ਪਰੇਸ਼ਾਨ ਹੋ ਰਹੇ। ਜੈਨ ਸਾਹਿਬ, ਲੱਗਦਾ ਕਰਪਸ਼ਨ ਦੀ ਬੂ ਹੋ ਗਈ ਇਸ ਰੋਡ ਦੇ ਉੱਪਰ?
ਇੱਥੇ ਵਿੱਚ ਹੈ ਹੀ ਇਹਦੇ ਵਿੱਚ ਬੋ ਵਾਲੀ ਗੱਲ ਨਹੀਂ, ਤੇ ਕਰਪਸ਼ਨ ਲਈ ਗਈ, ਪੈਸਾ ਲਿਆ ਗਿਆ ਵਾ।
ਜੀ।
ਇਸ ਬੰਦੇ ਨਾਲ ਜਿਹੜਾ ਦੁਕਾਨਦਾਰ ਦਾ ਮਾਲਕ ਹੈ, ਇਹ ਤੋਂ ਮੋਟਾ ਪੈਸਾ ਲੈ ਕੇ ਇਹਨੂੰ ਇਹ ਜਗ੍ਹਾ ਨਾਲ ਉਹਨਾਂ ਵਾਅਦਾ ਕੀਤਾ ਜਗ੍ਹਾ ਦੇਵਾਂਗੇ। ਮੈਂ ਅੱਗੇ ਵੀ ਕਿਹਾ ਸੀ, ਜਿਹੜੇ ਅਫਸਰ ਹੁੰਦੇ ਨਾ, ਜਦੋਂ ਵਾਅਦਾ ਕਰਨ ਦੇ ਪੈਸੇ ਲੈ ਕੇ ਤਾਂ ਕੰਮ ਵੀ ਪੂਰਾ ਕਰਦੇ ਆ, ਫਿਰ ਭੱਜਦੇ ਨਹੀਂ, ਫਿਰ ਕਾਨੂੰਨ ਦੀ ਪਰਵਾਹ ਨਹੀਂ ਕਰਦੇ। ਉਹ ਬੰਦੇ ਕਾਫੀ ਟਾਈਮ ਦੇ ਲੱਗੇ ਹੋਏ ਨੇ। ਅੱਗੇ ਤੇ ਚਪਾਤੀ ਦਾ ਬਣਾਤਾ ਸੀਗਾ, ਮਹੱਲਿਆਂ ਨੇ ਰੌਲਾ ਪਾ ਕੇ ਚੁਕਾਤਾ। ਆਹ ਹੁਣ ਦੁਬਾਰਾ ਦੇਖੋ, ਰਸਤਾ ਇੱਧਰ ਖੁੱਲ੍ਹਣਾ ਚਾਹੀਦਾ, ਇੱਧਰ ਬੰਦ ਹੋਣਾ ਚਾਹੀਦਾ, ਸਿੱਧੀ ਜਿਹੀ ਗੱਲ ਹੈ।
ਅਫਸਰ। ਜੈਨ ਸਾਹਿਬ, ਗੱਲ ਕਰੀਏ ਐਗਜ਼ਿਟ ਪੁਆਇੰਟ ਕਿੰਨੇ ਨੇ ਇਸ ਰੋਡ ਦੇ ਉੱਪਰ?
ਇਹਦੇ ਵਿੱਚ ਪੁਆਇੰਟ ਨਹੀਂ, ਆਹ ਰੋਡ ਹੀ ਛੋਟੀ ਹੈ ਜਾਂ ਲੰਬੀ ਰੋਡ ਨਹੀਂ ਹੈਗੀ, ਵਿਚਾਲੇ ਇੱਕ ਦੋ ਪੁਆਇੰਟ ਹੈਗੇ ਨੇ ਜਿਹਨੇ ਰੱਖੇ ਹੋਏ ਨੇ, ਉਹ ਹੈਗੇ ਨੇ, ਲੇਕਿਨ ਉੱਥੇ ਹੀ ਬੜੇ ਲੋਕ ਪਰੇਸ਼ਾਨ ਹੈ। ਰੀਜਨ ਕੀ ਹੈ ਕਿ ਸ਼ਰਾਬ ਪੀਂਦੇ ਨੇ, ਆ ਕੇ ਗੱਡੀਆਂ 'ਚ ਬਹਿ ਜਾਂਦੇ ਨੇ, ਰਾਤ ਨੂੰ ਰੋਜ਼ ਲੜਾਈ ਹੁੰਦੀ ਹੈ, ਰੋਜ਼ ਹੀ 7 ਨੰਬਰ ਥਾਣਾ ਤੇ ਪਹੁੰਚਿਆ ਹੁੰਦਾ।
ਅੱਛਾ, ਇਹ ਵੀ ਕਿਹਾ ਜਾ ਰਿਹਾ ਕਾਫੀ ਲੋਕ ਲੜਕੀਆਂ ਲੰਘਦੀਆਂ ਕਿਤੇ ਨਾ ਕਿਤੇ, ਉਹ ਵੀ ਪਰੇਸ਼ਾਨ ਹੁੰਦੀਆਂ, ਲੰਘ ਨਹੀਂ ਸਕਦੀਆਂ ਧੀਆਂ ਭੈਣਾਂ।
ਬਹੁਤ ਜ਼ਿਆਦਾ। ਜਦੋਂ ਤੁਹਾਡੀ ਗੱਡੀ ਇੱਥੇ ਮੂਹਰੇ ਖੜੀ ਹੋ ਗਈ, ਵਿੱਚ ਸ਼ਰਾਬ ਪੀਓਗੇ, ਹੱਲਾ ਕਰੋਗੇ, ਰੌਲਾ ਪਾਓਗੇ, ਤਾਂ ਲੜਕੀਆਂ ਤੇ ਆਣੀ ਹੀ ਨਹੀਂ। ਲੋਕ ਘਰ ਦੇ ਜਿਹੜੇ ਬਾਹਰ ਬਾਹਰ ਨਹੀਂ ਨਿਕਲ ਸਕਦੇ।
ਘਰ ਦੀ ਲੇਡੀਜ਼ ਨਹੀਂ ਨਿਕਲ ਸਕਦੀਆਂ ਜੀ।
ਤੇ ਬਹੁਤ ਪਰੇਸ਼ਾਨੀ ਦਾ ਕੰਮ ਹੈ, ਤਾਂ ਹੀ ਰੌਲਾ ਪੈ ਰਿਹਾ, ਤਾਂ ਹੀ ਇੰਨੇ ਲੋਕ ਨਾਲ ਖੜੇ ਹੁੰਦੇ ਨੇ, ਨਹੀਂ ਤਾਂ ਇੰਨੇ ਲੋਕ ਖੜੇ ਕਿਉਂ ਹੋਣਗੇ?
ਤੇ ਲੱਗਦਾ ਕਿ ਜਿਹੜੇ ਅਫਸਰ ਕਾਰਵਾਈ ਨਹੀਂ ਕਰ ਰਹੇ, ਉਹਨਾਂ ਤੋਂ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਪਾਸੇ ਸਰਕਾਰ ਹੈ ਵੱਡੇ ਵੱਡੇ ਦਾਅਵੇ ਕਰਦੀ ਕਿ ਜਿਹੜੀ ਕਰਪਸ਼ਨ ਫ੍ਰੀ ਜਿਹੜਾ ਪੰਜਾਬ ਕਰਦਾ, ਇੱਕ ਪਾਸੇ ਕਰਪਸ਼ਨ ਦੀ ਬੂ ਆ ਰਹੀ ਹੈ।
ਕਰਪਸ਼ਨ ਦੀ ਬਹੁਤ ਜ਼ਿਆਦਾ ਆ ਰਹੀ ਹੈ। ਸਰਕਾਰ ਇਹਨਾਂ ਦੇ ਉੱਪਰ ਨਾ ਰੇਡ ਮਾਰ ਕੇ ਇਹਨਾਂ ਦੇ ਥੋੜ੍ਹਾ ਜਿਹਾ ਇਨਕੁਆਇਰੀ ਕਰੇ ਇਹਨਾਂ ਦੇ ਘਰਾਂ ਵਿੱਚ ਜਾ ਕੇ। ਆਹ ਜਿਹੜੇ ਕੱਲ੍ਹ ਫੜੇ ਨੇ, ਐਸਸੀ ਸਾਹਿਬ ਫੜੇ ਆ ਕਾਰਪੋਰੇਸ਼ਨ ਦੇ, ਦੋ ਮਰਸੀ ਗੱਡੀਆਂ ਨਿਕਲੀਆਂ ਉਹਦੇ ਘਰੋਂ, ਦੋ ਮਰਸੀ। ਮੈਨੂੰ ਦਿਖਾਓ ਕਿਹੜੇ ਵਪਾਰੀ ਬੰਦੇ ਕੋਲ ਦੋ ਮਰਸੀ ਗੱਡੀਆਂ ਹੈਗੀਆਂ ਨੇ ਜਿਹੜਾ ਕਰੋੜਾਂ ਰੁਪਏ ਦਾ ਬਿਜ਼ਨਸ ਕਰਦੇ ਆ।
ਕਾਰਪੋਰੇਸ਼ਨ ਕਿਹੜੇ
ਜੇ ਬਾਕੀ ਜਿਹੜੇ ਤੁਸੀਂ ਗਲਾਡਾ ਜਾਓ ਨਾ, ਅਫਸਰ ਕਰੋ ਕਰੋ ਇਨਕੁਆਇਰੀ ਇਹਨਾਂ ਦੇ ਘਰਾਂ 'ਚ ਕੀ ਹੈ ਕੀ ਨਹੀਂ, ਬੱਚੇ ਕਿੱਥੇ ਪੜ੍ਹਦੇ ਆ।
ਬਿਲਕੁਲ। ਜੈਨ ਸਾਹਿਬ, ਜੇ ਗੱਲ ਕਰੀਏ ਸਾਫ਼ ਤੌਰ ਤੇ ਟਹਿਣੀਆਂ ਨੇ ਟੁੱਟੀਆਂ ਹੋਈਆਂ ਬੂਟਿਆਂ ਦੀਆਂ, ਤੇ ਇੱਕ ਪਾਸੇ ਸਰਕਾਰ ਕਹਿੰਦੀ ਕਿ ਰੁੱਖ ਵੱਧ ਤੋਂ ਵੱਧ ਲਾਓ ਤਾਂ ਕਿ ਜਿਹੜਾ ਪੰਜਾਬ ਹੈ ਹਰਿਆ ਭਰਿਆ ਹੋ ਸਕੇ, ਤੇ ਬੂਟੇ ਵੀ ਵੱਢੇ ਜਾ ਰਹੇ ਹੈ। ਲੱਗਦਾ ਇਹ ਵੀ ਕਿਤੇ ਨਾ ਕਿਤੇ ਕਾਨੂੰਨੀ ਅਪਰਾਧ ਹੈ, ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ ਜੀ, ਮਹੱਲੇ ਵਾਲੇ ਇੱਥੇ ਬੂਟੇ ਲਾਉਂਦੇ ਆ, ਇਹ ਮਹੀਨੇ ਦੋ ਮਹੀਨੇ ਬਾਅਦ ਆਉਂਦੇ ਆ, ਬੂਟੇ ਤੋੜ ਜਾਂਦੇ ਆ। ਕਿੰਨੀ ਮਾੜੀ ਗੱਲ ਹੈ। ਕੌਂਸਲਰ ਸਾਹਿਬ ਨੂੰ ਪਤਾ, ਐਮਐਲਏ ਸਾਹਿਬ ਨੂੰ ਪਤਾ, ਉੱਥੇ ਸਾਰੇ ਅਫਸਰਾਂ ਨੂੰ ਪਤਾ, ਪਰ ਪੈਸਾ ਬਹੁਤ ਵੱਡਾ, ਪੈਸੇ ਦੀ ਤਾਕਤ ਬਹੁਤ ਵੱਡੀ ਹੈ। ਮੈਂ ਸਮਝਦਾ ਪੈਸੇ ਦੀ ਤਾਕਤ ਬਹੁਤ ਵੱਡੀ ਹੈ। ਤੁਹਾਡਾ ਕਾਨੂੰਨ ਕਨਾਨ ਕੁਝ ਨਹੀਂ, ਪੈਸਾ।
ਅੱਛਾ, ਕਾਨੂੰਨ ਦਾ ਫਿਰ ਖੋਫ ਰਿਹਾ ਹੀ ਨਹੀਂ ਜੀ ਇਹਨਾਂ ਵਿੱਚ।
ਕੋਈ ਖੌਫ ਨਹੀਂ। ਆਹ ਦੇਖੋ ਨਾ ਕਿੱਦਾਂ ਬਿਲਡਿੰਗ ਬਣਾਈ ਹੋਈ ਹੈ। ਆਹ ਦੇਖੋ ਸ਼ੀਸ਼ੇ ਕਿੱਦਾਂ ਲੱਗੇ ਹੋਏ ਆ। ਆਹ ਮਾਰੋ ਤੇ ਬੜਾ ਆਹ ਸ਼ੀਸ਼ੇ ਜੇ ਟੁੱਟ ਗਿਆ ਥੱਲੇ ਬੰਦਾ ਮਰ ਜਾਊਗਾ। ਆਹ ਸਾਹਮਣੇ ਦੇਖੋ ਤੇ ਗ੍ਰਿਲ ਕਿੱਦਾਂ ਲਾਈ ਹੈ ਲੋਹੇ ਦੀ ਹੈ, ਉਹ ਦੇਖੋ ਕਿੱਦਾਂ ਗੇਟ ਲਾਇਆ ਵੱਡਾ ਸਾਰਾ।
ਅੱਛਾ ਜੈਨ ਸਾਹਿਬ, ਜੇ ਗੱਲ ਕਰੀਏ ਜਦੋਂ ਐਡੀ ਵੱਡੀ ਬਿਲਡਿੰਗ ਪਾਸ ਹੁੰਦੀ, ਕਿਹਾ ਜਾਂਦਾ ਕਿ ਜਿਹੜਾ ਆਲੇ ਦੁਆਲੇ ਜਿਹੜਾ ਦਾਇਰਾ ਹੈ ਉਹ ਛੱਡਣਾ ਜ਼ਰੂਰੀ, ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਬਿਲਡਿੰਗ ਵੀ ਇਲੀਗਲ ਲੱਗਦੀ ਵੀ ਇੱਥੇ ਤਾਂ?
ਅਨਲੀਗਲ ਬਿਲਡਿੰਗ ਹੈ, ਪਿੱਛੇ ਇਹਨਾਂ ਨੇ ਰਸਤਾ ਸਾਰਾ ਬੰਦ ਕਰਤਾ ਜਿਹੜਾ ਪਿੱਛੇ ਲੈਂਟਰ ਪਾ ਕੇ ਖੁੱਲੀ ਜਗ੍ਹਾ ਛੱਡਣ ਦਾ ਹੁੰਦਾ। ਆਹ ਦੇਖੋ ਸਾਰੇ ਬੰਦ ਕੀਤੇ ਵਿੱਚ ਚਾਰੇ ਪਾਸੇ। ਅਨਲੀਗਲ ਇਹਨਾਂ ਦੀ ਇਹਦੀ ਵੀ ਚੈਕਿੰਗ ਕੀਤੀ ਜਾਵੇ ਨਾ, ਇਸ ਬਿਲਡਿੰਗ ਦੀ ਚੈਕਿੰਗ ਕੀਤੀ ਜਾਵੇ, ਕਿਉਂਕਿ ਅਫਸਰ ਨੂੰ ਪੈਸਾ ਦੇ ਕੇ ਕੰਮ ਕਰਾਉਂਦਾ, ਇਹ ਮਾੜੀ ਗੱਲ ਹੈ ਨਾ। ਕਾਨੂੰਨ ਨੂੰ ਤੋੜਦੇ ਹੋ, ਕਾਨੂੰਨ ਤਾਂ ਕਾਨੂੰਨ ਹੀ ਹੈ।
ਬਿਲਕੁਲ ਜੀ।
ਅਸੀਂ ਤਾਂ ਨਹੀਂ ਤੇ ਬਣ ਦਿੰਦੇ ਰੋਡ ਕਿ ਕਾਨੂੰਨ ਹੈ ਵੀ ਤੇ ਰਸਤਾ ਬੰਦ ਚਾਹੀਦਾ, ਬੰਦ ਹੀ ਹੋਊਗਾ।
ਅੱਛਾ, ਤੇ ਵਿਰੋਧ ਇਸ ਤਰੀਕੇ ਨਾਲ ਜਾਰੀ ਰਹੇਗਾ?
ਹਾਂ, ਬਿਲਕੁਲ ਜਾਰੀ ਰਹੇਗਾ। ਸਾਰੇ ਲੋਕ ਨਾਲ ਨੇ, 32 ਤੋਂ 50 ਕੋਠੀਆਂ ਨੇ, ਸਾਰੇ ਨਾਲ ਅਟੈਚ ਨੇ।
ਤੇ ਬਿਲਕੁਲ ਸਰ, ਜੇ ਗੱਲ ਕਰੀਏ ਉਹਨਾਂ ਅਫਸਰਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਜ਼ਰੂਰ ਕਰਾਈ ਜਾਏਗੀ।
ਅਫਸਰਾਂ ਦੇ ਵੀ ਖਿਲਾਫ ਕਾਰਵਾਈ ਵੀ ਹੋਊਗੀ, ਜਿਹੜੇ ਬੰਦੇ ਚ ਇਨਵੋਲਵ ਨੇ, ਜਿਨ੍ਹਾਂ ਨੇ ਪੈਸਾ ਲਿੱਤਾ ਦਿੱਤਾ, ਅਸੀਂ ਉਹਨਾਂ ਐਂਟੀ ਵੀ ਗੱਲ ਕਰਾਂਗੇ।
ਸੋ ਬਿਲਕੁਲ ਜੈਨ ਸਾਹਿਬ ਦੇ ਨਾਲ ਗੱਲਬਾਤ ਕੀਤੀ ਤੇ ਇਹ ਜਿਹੜਾ ਰਿਸ਼ੀ ਵੈਜੀਟੇਬਲ ਢਾਬੇ ਦਾ ਜਿਹੜਾ ਮਾਲਕ ਹੈ, ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਇਲੀਗਲ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਜਿਹੜੀ ਰੋਡ ਹੈ, ਕ੍ਰੋਸਿੰਗ ਹੈ, ਉਹ ਬਣਾਈ ਜਾ ਰਹੀ। ਸੋ ਬਿਲਕੁਲ ਤੁਸੀਂ ਤਸਵੀਰਾਂ ਨੇ ਦੇਖ ਸਕਦੇ ਹੋ, ਜਿਹੜੇ ਇਲਾਕੇ ਦੇ ਲੋਕ ਨੇ, ਕਿਤੇ ਨਾ ਕਿਤੇ ਜਿਹੜਾ ਵਿਰੋਧ ਹੈ ਉਹ ਜਤਾਇਆ ਜਾ ਰਿਹਾ ਹੈ। ਸੋ ਬਿਲਕੁਲ ਜਤਿੰਦਰ ਗੁਰਾਇਆ ਜੀ ਜਿਹੜੇ ਕੌਂਸਲਰ ਨੇ, ਉਹ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਜਿਹੜੀ ਗੱਲਬਾਤ ਹੈ ਉਹ ਜਿਹੜੀ ਉਹ ਜ਼ਰੂਰ ਕਰ ਲੈਣੇ। ਗੁਰਾਇਆ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੀ ਇੱਕ ਪਾਸੇ ਦਾਅਵੇ ਵੱਡੇ ਵੱਡੇ ਸਰਕਾਰ ਦੇ ਵੱਲੋਂ, ਭ੍ਰਿਸ਼ਟਾਚਾਰ ਖਤਮ ਕਰਤਾ, ਪਰ ਫਿਰ ਕਿਤੇ ਨਾ ਕਿਤੇ ਜਿਹੜੀ ਦਾਲ ਕਾਲੀ ਲੱਗਦੀ ਵੀ ਇੱਥੇ ਦਾ।
ਦੂਜੇ ਮਹਿਕਮੇ ਵੱਲੋਂ ਬਦਲਾਵ ਹੋ ਗਿਆ, ਪਹਿਲੇ ਵਾਲਾ ਤਾਂ ਬਦਲਾਵ ਕਰ ਹੀ ਰਹੇ ਸੀ ਜਿਹੜਾ ਕਰ ਰਹੇ ਸੀਗੇ। ਆ ਦੂਜਾ ਜਿਹੜਾ ਪੁੱਡਾ ਗਲਾਡਾ ਹੈ, ਉਹਨਾਂ ਵੱਲੋਂ ਬਦਲਾਵ ਕੀਤਾ ਗਿਆ ਹੈ। ਮਤਲਬ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਦੇ ਹਿਸਾਬ ਨਾਲ ਸੜਕ ਨਹੀਂ, ਜਿਹੜੇ ਲੋਕ ਨਹੀਂ ਰਹਿੰਦੇ, ਪਤਾ ਨਹੀਂ ਕਿੱਥੋਂ ਆ ਕੇ ਉਰੇ ਬਸ ਗਏ ਹੋਏ ਨੇ, ਲੋਕਾਂ ਨੂੰ ਪਰੇਸ਼ਾਨ ਕਰਨ ਲਈ ਇੱਥੇ ਦਾਰੂ ਦੇ ਅੱਡੇ ਬਣਾਉਣਾ ਚਾਹੁੰਦੇ ਆ, ਉਹਨਾਂ ਵਾਸਤੇ ਰਸਤਾ ਜ਼ਬਰਦਸਤੀ ਬਾਰ-ਬਾਰ ਪੈਸਾ ਲੈ ਕੇ ਖੋਲ ਦਿੰਦੇ ਆ।
ਅੱਛਾ, ਉਧਰ ਐਕਸਿਟ ਪੁਆਇੰਟ ਹੈਗਾ ਉਧਰ, ਫਿਰ ਦੇਣ ਦੀ ਕੀ ਲੋੜ ਪਈ ਇਹਨਾਂ ਨੂੰ?
ਪੈਸਾ ਚੜ ਗਿਆ ਨਾ ਜੀ, ਪੈਸਾ ਚੜ ਗਿਆ, ਮਤਲਬ ਭ੍ਰਸ਼ਟਾਚਾਰ ਜ਼ਰੂਰ ਹੈ, ਲੇਕਿਨ ਜਿਹੜਾ ਪੈਸਾ ਰਿਸ਼ਵਤ ਦਾ ਲੈ ਕੇ ਜਿਹੜਾ ਕੰਮ ਕੀਤਾ ਜਾਂਦਾ, ਉਹ ਅੱਜ ਵੀ ਕਰਿਆ ਜਾ ਰਿਹਾ।
ਅੱਛਾ, ਇਹ ਵੀ ਕਿਹਾ ਜਾ ਰਿਹਾ ਲੜਕੀਆਂ, ਜਿਹੜੇ ਲੜਕੇ ਜਾਂ ਪਰਿਵਾਰ ਹੈ, ਸੇਫ ਨਹੀਂ ਹੈ, ਕਿਉਂਕਿ ਵੱਡੀ ਮਾਤਰਾ ਜਿਹੜੇ ਦਾਰੂ ਵਗੈਰਾ ਡਰਿੰਕ ਵਗੈਰਾ ਕੀਤੀ ਨੇ, ਹੁੱਲੜਬਾਜੀ ਵੀ ਹੁੰਦੀ ਹੈ।
ਬਿਲਕੁਲ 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 ਬਿਲਕੁਲ, ਇਹ ਜਾਣ ਬੁੱਝ ਕੇ ਦੁਸ਼ਮਣੀ ਕੱਢ ਰਹੇ ਆ। ਇਹਨਾਂ ਦੇ ਕੋਲੇ ਜ਼ਿਆਦਾ ਪੈਸਾ ਆ, ਇਹ ਗੱਲਾਂ ਕਰਦੇ ਆ, ਕਹਿੰਦੇ ਤੁਸੀਂ ਸਾਨੂੰ ਹੀ ਦੇ ਦਿਓ, ਅਸੀਂ ਇਹਨੂੰ ਕਮਰਸ਼ੀਅਲ ਬਣਾ ਦਿੰਦੇ ਆ। ਜਿਹੜੇ ਲੋਕਾਂ ਨੇ ਘਰ ਬਣਾਏ ਹੋਏ ਆ, ਜਿੱਥੇ ਲੋਕਾਂ ਦਾ ਜਨਮ ਹੋਇਆ, ਉਹ ਉਹਨੂੰ ਕਮਰਸ਼ੀਅਲ ਕਿਉਂ ਬਣਾਉਣ ਜੀ? ਕੀ ਮਤਲਬ ਹੈ?
ਅੱਛਾ, ਦਰਖਾਸਤ ਵੀ ਦੋਗੇ ਫਿਰ ਇਹਨਾਂ ਦੇ ਖਿਲਾਫ?
ਦਰਖਾਸਤ ਨਹੀਂ ਜੀ, ਜਲੂਸ ਕੱਢਾਂਗੇ ਇਹਨਾਂ ਦਾ। ਦਰਖਾਸਤ ਜਿਹੜੀ ਦਵਾਂਗੇ ਦਵਾਂਗੇ, ਜਲੂਸ ਕੱਢਾਂਗੇ, ਨੰਗਾ ਨਾਚ ਕਰਾਂਗੇ ਇਹਦਾ ਚੰਗੀ ਤਰ੍ਹਾਂ। ਚੰਡੀਗੜ੍ਹ ਰੋਡ ਜਾਮ ਕਰਨਾ ਪਿਆ, ਚੰਡੀਗੜ੍ਹ ਰੋਡ ਜਾਮ ਕਰਾਂਗੇ, ਪੁੱਡਾ ਗਲਾਡਾ ਘੇਰਨਾ ਪਿਆ, ਪੁੱਡਾ ਗਲਾਡਾ। ਲੋਕਾਂ ਨਾਲ ਜਿਹੜਾ ਧੱਕਾ ਨਹੀਂ ਹੋਣ ਦੇਵਾਂਗੇ।
ਅੱਛਾ, ਮੰਗ ਕੀ ਹੈ? ਜੇ ਗੱਲ ਕਰੀਏ, ਮੰਗ ਕੀ ਹੈ?
ਮੰਗ ਕੁਛ ਨਹੀਂ ਜੀ, ਰਸਤਾ ਬੰਦ ਹੋ ਗਿਆ, ਖੋਲ ਕੇ ਦਿਖਾਣ ਹੁਣ। ਮੰਗ ਮੁੰਗ ਕੁਛ ਨਹੀਂ ਹੈਗੀ, ਖੋਲ ਕੇ ਦਿਖਾਣ।
ਅੱਛਾ, ਜੇ ਗੱਲ ਕਰੀਏ ਦੂਸਰੇ ਪਾਸੇ ਪਲਾਂਟੇਸ਼ਨ ਲਗਾਉਣ ਦੀ ਗੱਲ ਕੀਤੀ ਤੇ ਇੱਥੇ ਸਾਰੇ ਬੂਟੇ ਪੱਟਤੇ।
ਭਾਜੀ ਪਿੱਪਲ ਦਾ ਉਹ ਵੜਤਾ ਹੋਇਆ, ਪਿੱਪਲ ਦਾ ਪੇੜ ਜਿਹੜਾ ਉਹ ਵੜਤਾ ਹੋਇਆ, ਔਰ ਪਿੱਪਲ ਦਾ ਪੇੜ ਅਸੀਂ ਕੱਲ ਫੇਰ ਲਗਾ ਰਹੇ ਹਾਂ, ਫਿਰ ਪੱਟ ਕੇ ਦਿਖਾਣ, ਪਰਚਾ ਕਰਾਵਾਂਗੇ।
ਚੇਤਾਵਨੀ ਕੀ ਹੈ ਪ੍ਰਸ਼ਾਸਨ ਨੂੰ, ਕੀ ਚੇਤਾਵਨੀ ਹੈ?
ਬਸ ਪੰਗਾ ਨਾ ਲੈਣ, 32 ਸੈਕਟਰ ਵਾਲਿਆਂ ਨਾਲ ਪੰਗਾ ਨਾ ਲੈਣ, ਨਹੀਂ ਤਾਂ ਅਸੀਂ ਖਰਾਬ ਕਰਾਂਗੇ।
ਸੋ ਬਿਲਕੁਲ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਮੁਰਦਾਬਾਦ ਦੇ ਜਿਹੜੇ ਨਾਰੇ ਨੇ ਉਹ ਲਗਾਏ ਜਾ ਰਹੇ ਨੇ ਤੇ ਸਿੱਧੇ ਤੌਰ ਤੇ ਜਿਹੜੀ ਪ੍ਰਸ਼ਾਸਨ ਨੂੰ ਜਿਹੜੀ ਚੇਤਾਵਨੀ ਹੈ ਗਲਾਡਾ ਨੂੰ ਉਹ ਵੀ ਦਿੱਤੀ ਹੈ। ਅਗਰ ਇਸ ਜਗ੍ਹਾ ਦੇ ਉੱਪਰ ਇਲੀਗਲ ਤਰੀਕੇ ਨਾਲ ਅਗਰ ਕ੍ਰੋਸਿੰਗ ਬਣਾਈ ਜਾਂਦੀ ਤਾਂ ਕੁਝ ਪੈਸਿਆਂ ਦੇ ਖਾਤਰ, ਇਹ ਅਸੀਂ ਨਹੀਂ ਕਹਿ ਰਹੇ, ਇਹ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਉਹਨਾਂ ਦੇ ਵੱਲੋਂ ਜਿਹੜੇ ਇਲਜ਼ਾਮ ਨੇ ਉਹ ਲਗਾਏ ਜਾ ਰਹੇ ਨੇ ਕਿ ਕਰਪਸ਼ਨ ਦੀ ਇਸ ਰੋਡ ਦੇ ਉੱਪਰ ਬੂ ਆ ਰਹੀ, ਕਿਉਂਕਿ ਆਪਾਂ ਸਰਕਾਰੀ ਰਿਕਾਰਡ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਪਰ ਜਿਹੜੀ ਕ੍ਰੋਸਿੰਗ ਹੈ ਉਹ ਨਹੀਂ ਹੈਗੀ, ਪਰ ਫਿਰ ਵੀ ਮਹੀਨੇ ਬਾਅਦ ਇਸ ਜਗ੍ਹਾ ਦੇ ਉੱਪਰ ਤੋੜ ਭੰਨ ਕਰਕੇ, ਬੂਟੇ ਤੋੜ ਕੇ, ਬੂਟੇ ਦੀ ਜਿਹੜੀ ਹੱਤਿਆ ਕਰਕੇ, ਸੋ ਬਿਲਕੁਲ ਇਸ ਜਗ੍ਹਾ ਦੇ ਉੱਪਰ ਕਿਤੇ ਨਾ ਕਿਤੇ ਜਿਹੜੀ ਰੋਡ ਕ੍ਰੋਸਿੰਗ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਹੈ। ਤੇ ਚੇਤਾਵਨੀ ਹੈ ਸਿੱਧੇ ਤੌਰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜਿਹੜੀ ਚੇਤਾਵਨੀ ਹੈ ਉਹ ਵੀ ਦਿੱਤੀ ਗਈ, ਅਗਰ ਇਸ ਜਗ੍ਹਾ ਦੇ ਉੱਪਰ ਕ੍ਰੋਸਿੰਗ ਬਣਾਈ ਜਾਂਦੀ ਤਾਂ ਸਿੱਧੇ ਤੌਰ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਜ਼ਿੰਮੇਵਾਰ ਹੋਵੇਗਾ। ਤੇ ਅਗਰ ਇਸ ਜਗ੍ਹਾ ਦੇ ਉੱਪਰ ਅੱਜ ਤਾਂ ਜਿਹੜੀ ਕ੍ਰੋਸਿੰਗ ਹੈ ਉਹ ਬੰਦ ਕਰ ਦਿੱਤੀ ਗਈ, ਅਗਰ ਫਿਰ ਜਿਹੜੀ ਕ੍ਰੋਸਿੰਗ ਬਣਾਉਣ ਦੀ ਗੱਲ ਕੀਤੀ ਜਾਂਦੀ ਤਾਂ ਬਿਲਕੁਲ ਜਿਹੜੇ ਚੰਡੀਗੜ੍ਹ ਜਿਹੜਾ ਹਾਈਵੇ ਰੋਡ ਆ ਉਹ ਵੀ ਬਲੋਕ ਆ ਉਹ ਕੀਤਾ ਜਾਵੇ।
जी बिल्कुल, सेक्टर 32 की मार्केट के सामने खड़े हैं और एक जो है बाहर के जाने के रास्ते को लेकर मुद्दा है। सामने ही जो है रेजिडेंट के एरिया को घर है जो रेजिडेंट पड़ते हैं, तो उनकी डिमांड ये थी कि मार्केट से थोड़ा इंटरफेरेंस होती है। तो देखिए, जो लोगों की सेफ्टी है वो मस्ट है। अगर एरिया के लोगों की डिमांड ये है कि इस रास्ते को बंद किया जाए तो बंद करवाया जाएगा, क्योंकि उससे सेफ्टी पर्पज़ जो है उसका उल्लंघन नहीं किया जाएगा, जो पहले से ही बहुत ज़्यादा दिक्कतें बढ़ी हुई हैं। और मेन दिक्कत ये भी है कि जैसे मार्केट है, मार्केट चलती है तो यहाँ पर लोग आके ड्रिंक भी करते हैं, खाना पीना भी चलता है, सब कुछ होता है। तो मार्केट का रास्ता जो है वो मेन रोड से है, तो मुझे नहीं लगता कि मार्केट वालों को इससे कोई दिक्कत आनी चाहिए। बाकी बात मार्केट वालों से भी करेंगे, जैसा कि एरिया के लोग इकट्ठा हुए हैं, उन्होंने जो अपनी दिक्कत बताई तो मैंने सीए गलाडा सर से बात की है, मीटिंग रखी है, तो मीटिंग में जो भी फैसला होगा आपको बताएंगे जरूर।
तो मैडम जी, इस रास्ते से छेड़खानी की गई है, सरकारी रास्ते छेड़खानी की है, उसने ये पार्किंग बनाने की कोशिश की है, उससे कार्रवाई।
ਉਹ ਹੈ ਕੀ ਮਾਮਲਾ, ਕੀ ਹੈਗਾ ਮਾਮਲਾ ਹੈ? ਮਾਮਲਾ ਹੈਗਾ
की मांग करेंगे?
जी सर, जितना मुझे पता है कि यहाँ पे पहले भी काम चल रहा था टाइल्स वगैरह का, उस पर स्टे लिया गया था because of
ਆ ਸਾਹਮਣੇ ਲੋਕੀ ਰਹਿੰਦੇ ਨੇ ਇੱਥੇ, ਠੀਕ ਹੈ ਜੀ, ਠੀਕ ਹੈ ਜੀ। ਇੱਥੇ ਇਹਨਾਂ ਨੇ ਰਸਤਾ ਖੋਲਤਾ, ਦੇਖੋ
ਕਿੰਨਾ ਨੇ
this area कि यहाँ से रास्ता निकाला जाए या ना निकाला जाए।
ਆਹ ਗਲਾਡਾ ਨੇ ਰਸਤਾ ਖੋਲ ਕੇ, ਜਦ ਕਿ ਇਹ ਰਸਤਾ ਬੰਦਾ ਸਿੱਧਾ, ਆਹ ਦੇਖੋ,
ਸਰਵਿਸ ਲਾਈਨ ਹੁੰਦੀ
तो मैंने भी एज ए काउंसलर जब इस एरिया का पता किया तो मैंने भी मैप निकलवाने की कोशिश की थी कि यहाँ से
ਆਹ ਦੇਖੋ, ਸਰਵਿਸ ਰੋਡ ਸਿੱਧੀ ਬੰਦੀ ਹੈ, ਇੱਥੇ ਆ ਕੇ ਰਸਤਾ ਖੋਲ ਗਏ। ਇਹ
ਤੇ ਉੱਥੋਂ ਕਿਉਂ ਨਹੀਂ
पहले
ਤਿੰਨ ਵਾਰ, ਉਹੀ
ਖੋਲਿਆ
रास्ता लीगली
ਤਾਂ ਗੱਲ ਹੈ,
ਗਲਾਡਾ ਨੇ?
मैप में है या नहीं है, तो उसी का भी मद्देनज़र उसी पे काम चल रहा था।
ਭੱਜ ਗਏ ਤੁਰੇ ਖੋਲ ਖੋਲ ਕੇ ਤਿੰਨ ਵਾਰ ਹੋ ਚੁੱਕੇ, ਤਿੰਨ ਵਾਰੀ, ਤਿੰਨ ਵਾਰੀ ਹੋ ਚੁੱਕੇ।
तो इन बिटवीन गलाडा से जो है कार्रवाई हुई आज, जिसके वजह से ही सभी यहाँ पर खड़े हैं कि वो रास्ता निकालने के लिए आए थे कि रास्ता खोलना है। लेकिन अगर रेजिडेंट्स के लोगों को कोई दिक्कत है तो एज ए काउंसलर सर मैं उनकी आवाज़ उठाऊंगी, क्योंकि सिक्योरिटी का भी मुद्दा है। लेडीज़ को भी शाम को 7 बजे 7:30 बजे अपनी गली में सैर करनी है और अगर यहाँ से ड्रिंक करने वाले लोग या मार्केट की इंटरफेरेंस बहुत ज़्यादा रहेगी तो रेजिडेंट्स के एरिया को लोगों को दिक्कत आएगी। एज ए काउंसलर मेरी ये ड्यूटी है और आज सीए साहब से जो है वहाँ पर मीटिंग रखी है, तो फिलहाल इसको यहीं पर रोका गया और अभी देखते हैं कि क्या वहाँ पर फैसला होता है।
मैडम, जैसे मोहल्ले वालों का कहना है कि हमने 5-6 बार इसको बंद किया, वो फिर आके खोल दिया, इसमें क्या आपको क्या लगता है, क्या कारण है ये बार बार खोल देते हैं आके?
जी सर, देखिए देखिए इससे पहले का मुद्दा मुझे नहीं पता है। जो as a councillor before 3 months मेरे पास जो है अभी पिछले संडे भी 32 सेक्टर में मीटिंग की गई थी, उसमें भी मेन मुद्दा यही चल रहा था, क्योंकि देखिए सभी जगह जो है सेफ्टी को बहुत मद्देनज़र रखा जा रहा है कि कैसे एरिया को जो हम सेफ्टी दे सकें, कैसे गेट लगा सकें, कोई कैमरे से एरिया के लोग खुद मिलकर कर रहे हैं। तो एज ए काउंसलर मेरी ड्यूटी है कि मैं उसमें सहयोग दूँ अपना जिस भी तरीके से हो सकता है, सरकारी भी और जो उनके साथ मिलकर एज ए सोशल भी। तो उसके अगर ये रास्ता खुलता है तो मुझे भी लगता है कि कहीं ना कहीं जो मार्केट की इंटरफेरेंस है वो अंदर लोगों की तरफ जाएगी। तो मेरी भी एक पर्सनल राय इस एरिया को देखते हुए, इस रास्ते को देखते हुए यही है कि ये रास्ता बंद करना चाहिए और मार्केट वालों से भी बात करेंगे जिस भी एससी वालों को दिक्कत है कि उसको यहाँ बंद होने से उसको क्या नुकसान हो रहा है इस चीज़ का।
नहीं, बंद होने का तो आपने बोल दिया, लेकिन सोसाइटी की तरफ से कंप्लेंट है कि जो उनकी वेस्टेज होती है ना किचन की, चाहे वो लकड़ी के रूप में, चाहे कोई कोयले के रूप में, चाहे कोई भी वेस्टेज हो, उनको यहीं पे फेंक दिया जाता है।
जी जी जी
या ये जो पैसे है यहाँ पे जहाँ पे खड़े हैं।
वो मैंने अपने बिहाफ पे मार्केट से एक वैसे भी विदाउट ऐसी कोई कंप्लेंट के मैंने अपने बिहाफ पे भी एक मीटिंग अरेंज की हुई है मार्केट वालों से। जितनी भी अंदर रेडियाँ लगती हैं, पहले तो रेडियाँ उठवाई जाएंगी क्योंकि मार्केट वालों की कंप्लेंट है। अगर किसी की कारपोरेशन की पर्ची कटती है तो वो भी उसके लिए भी बात की जाएगी कि अपनी जो वेस्टेज है उसको अपने ही डस्टबिन में डालें, उस डस्टबिन को लेके जाएँ, मूवेबल रेडीज लगाएं, रेडी कोई फिक्स नहीं होगी यहाँ पर। और बाकी जितने भी एससीओ ऐसे दिए गए हैं जहाँ पर खाने पीने का काम चलता है, किसी भी तरीके का वेस्टेज जो है गंदगी फैलाई जा रही है तो उस पर पूरा ध्यान दिया जाएगा। एससीओ वालों को नोटिस भेजे जाएंगे या मीटिंग करके, पहले देखो पहले प्यार से ही बात की जाती है, बाद में लीगली कार्रवाई आती है, तो वो सफाई का विशेष ध्यान रखा जाएगा।